ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ, ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨਿੰਮਾ ਭਾਜੀ ਅੱਜ ਪਹੁੰਚੇ ਨੇ ਦੇਖਣ
ਧੰਮਾ
ਤੇ ਦੇਖ ਰਹੇ ਨੇ ਖੜ ਕੇ।
ਫੜ ਕੇ ਦੇਖੋ ਮੇਲਾ।
ਅੱਜ ਇੱਧਰ ਦੂਜੇ ਪਾਸੇ ਲਾ ਕੇ ਦੋਨੇ ਤੁਸੀਂ ਅੱਜ ਮਿਸਤਰੀ ਵੱਲ ਅੱਜ।
ਹਾਂਜੀ,
ਠੀਕ ਹੈ, ਆ ਜਾ ਨਿੰਮਾ ਇੱਧਰ ਮਿਸਤਰੀ ਨੂੰ ਮਿਲੀਏ।
ਇੱਕ ਬੰਦਾ
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਹੁਣ ਬਜਰੀ ਨਿਬੜ ਜੂ ਅੱਜ ਸਾਰਾ। ਆਹ ਹਾਂ
ਆ ਲੱਗੂਗਾ ਇੰਨਾ ਕਿ ਇੱਧਰ।
ਦੇਖੋ ਨਿੰਮਾ ਜੀ, ਕੋਈ ਕਮੀ ਪੇਸ਼ੀ ਕੋਈ
ਅਰੇ ਦੂਏ ਮਿਸਤਰੀਆਂ ਨੇ ਨਹੀਂ ਆਉਣਾ।
ਆਉਂਗੇ ਉਹ ਫਿਰ, ਉਹ ਬਾਦਸ਼ਾਹ ਬੰਦਾ ਉਹ ਆਰਾਮ ਨਾਲ ਆਉਂਦੇ ਉਹ ਨੌ ਵਜੇ।
ਇੱਥੇ ਹੀ ਪੱਟੇ ਆ।
ਹੁਣ ਹੁਣ ਉਹਨੂੰ ਫੋਨ ਕਰਨਾ, ਮੈਂ ਦੁਕਾਨ ਤੇ ਸੌਦੇ ਪਾਉਣ ਗਿਆ ਹੋਇਆ।
ਲਾ ਲੱਕੜੀ ਵਾਲਾ ਵੀ ਆ ਗਿਆ।
ਲੱਕੜੀ ਇਹਦਾ ਮੁੰਡਾ ਖਰਾ ਕਿੱਧਰ ਤੇ ਹੈਲੋ ਹੋਈ ਸੀ ਕਿਤੇ। ਅੱਛਾ ਉੱਧਰ ਹੋਈ ਹੈ ਥੱਲੇ। ਕਿਆ ਹੋ ਗਿਆ?
ਆ ਬੋਤਲਾਂ ਚੱਕ ਕੇ ਪਾਣੀ ਦੀਆਂ ਭਰ ਦੇਣਾ। ਛੋਟਾ ਕਾਕਾ ਦੇ ਲੈ ਲਾਲੀ, ਉਹ ਪਾਣੀ ਦੀਆਂ ਬੋਤਲਾਂ ਭਰ ਵੀਰੇ ਨੂੰ, ਮੈਂ ਉਹ ਬੋਤਲ ਚੱਲਦੀ ਹੈ, ਵਾਟਰ ਕੂਲਰ ਦੀ ਭਰ।
ਪਾਣੀ ਦੀ ਬੋਤਲਾਂ ਭਰ ਲੈ, ਆਹ ਭਰ, ਵਾਟਰ ਕੂਲਰ ਭਰ ਲੈ।
ਇਹ ਕੰਮ ਕਰ
ਹਾਂ ਆਉਂਦੀ ਸਾ ਤੇਰੀ ਪੱਕੀ ਡਿਊਟੀ ਹੈ ਇਹ।
ਹੈ, ਵਾਟਰ ਕੂਲਰ ਆਈ ਦਾ ਪੁੱਤ ਮੇਰੇ ਕੋਲ ਲਿਆ।
ਕਿਆ ਕਰਨਾ?
ਮੈਂ ਉਹ ਪਾਣੀ ਪੀ ਡੋਲ ਮੈਂ ਤਾਜ਼ਾ ਭਰ ਲੈ।
ਆ ਲਓ ਜੀ।
ਬੋਤਲਾਂ ਚੱਕ ਕੇ ਉੱਪਰੇ ਭਰ ਲੈ।
ਬੋਤਲਾਂ ਭਰ, ਮੈਂ ਨਹੀਂ ਆਉਂਦੀ ਵਾਟਰ ਕੂਲਰ।
ਦੇਖੋ ਪਿੱਛੇ ਨੂੰ ਨਾ ਗਿਰ ਜਿਓ।
ਪਾਣੀ ਕਰਕੇ ਫਿਰ ਉਹ
ਉਹਨੂੰ ਕਹਿਣਾ ਮੈਂ ਕਿਹਾ ਭਰ ਕੇ ਰੱਖ ਲੈ ਪਾਣੀ।
ਤਾਂ ਹੀ ਕੋਰਾਂ ਪੱਕੀਆਂ ਹੋਣਗੀਆਂ।
ਲੋ ਜੀ, ਕੋਰਾਂ ਪੱਕੀਆਂ ਹੋ ਰਹੀਆਂ ਇੱਧਰ।
ਤਾਂ ਹੀ ਮੈਂ ਕੱਲ ਸ਼ਾਮ ਨੂੰ ਵੀ ਲਾ ਕੇ ਗਈ ਸੀ। ਹੋਰ ਆ ਨੈਟ ਦਾ ਕੰਮ ਕਰਾ
ਭਾਈ ਤੇ ਤੁਸੀਂ ਘਟੀਆ ਕਹਿੰਦੇ ਤੇ ਉਹਦੇ ਘਰ ਮਾੜਾ ਲਾ ਦੋ, ਉਹਦੇ ਪੈ ਜੋ ਜੱਚਦਾ ਏ।
ਜੇ ਇੱਥੇ ਜੱਚਦੀਆਂ।
ਹਾਂ ਦੇ ਤਾਂ
ਹਾਂ
ਚਮਕਦਾ ਐਨ ਪੂਰਾ।
ਇਹ ਕਮਰੇ 'ਚ ਕਹਿੰਦੇ ਘਟੀਆ ਟਾਇਲ ਲਾਈ ਆ, ਇਹ ਕਮਰਾ ਸਭ ਤੋਂ ਵੱਧ ਚਮਕਣ ਲੱਗਿਆ ਹੋਇਆ ਇਹ।
ਹੋਰ ਸਾਫ ਪਿਆ ਦੇ ਲਈ ਇੱਕੋ ਸਾਰਾ ਪੱਥਰ।
ਤੇ ਤੇ ਉਦਘਾਟਨ ਕਰਾਵਾਂਗੇ, ਟੈਨਸ਼ਨ ਨਾ ਲੈ। ਪਹਿਲਾਂ ਦੋ ਨੰਬਰ ਤਾਂ ਹੀ ਕਰਨਾ।
ਇੱਥੇ ਜਿਹੜਾ ਉਹ ਲਾਉਣਾ ਤਾਂ ਭਾਈ ਉਹ ਲਾਈ ਨਹੀਂ ਹੈ।
ਕਿਆ ਚੀਜ਼ ਆਊਗਾ ਉਹ ਇੱਥੇ ਲ- ਇੱਥੇ ਲੱਗਣਾ ਆਊਗਾ ਉਹ। ਉਹ ਸਾਰਾ ਟੱਬਰ ਹੀ ਲੱਗ ਗਿਆ ਓਏ ਪਾਣੀ ਭਰਨ।
ਭਰਦੇ ਨਹੀਂ ਫਿਰ ਇਹਨੇ ਡਿਊਟੀ ਚੱਲ ਜਾਂਦੀ ਹੈ।
ਆ ਲਓ ਭਾਈ ਅੰਕਲ, ਤੁਹਾਡੀ ਬੋਤਲ ਲੈ।
ਫਿਰ ਪਾਣੀ ਉੱਧਰ ਤੇ ਮੰਗੀ ਜਾਂਦੇ ਆ। ਉੱਧਰ ਆ ਗਈ ਟੁੱਟ ਕਿ ਨਹੀਂ? ਉੱਧਰ ਆ ਗਈ। ਚੱਲ ਠੀਕ ਹੈ। ਹਾਂ ਨਿੰਮੇ, ਕਮੀ ਪੇਸ਼ੀ ਦੱਸ ਹੁਣ ਕੋਈ।
ਨਾ ਨਾ ਠੀਕ ਹੈ ਯਾਰ, ਉਹਦੇ ਸਿੰਪਲ ਜੀ ਲਾਤਾ ਉੱਪਰ ਕਰ ਛੱਤ ਤੇ ਹੈ।
ਹਾਂ ਹਾਂ। ਜਸ ਲਾਗੀ ਪੂਰਾ ਕਰੋ। ਬਾਥਰੂਮ ਲਾਸਟ ਵਿੱਚ ਹੋਊਗਾ ਫਿਰ। ਇੱਥੇ ਥੱਲੇ ਵੀ ਟਾਇਲ ਲੱਗਣੀ ਹੈ ਨਾ।
ਹੂੰ, ਨਾ ਪਈਆਂ ਇਹਦੀਆਂ ਤਾਂ ਟੈਲਾਂ।
ਹਾਂ ਹਾਂ।
ਆ ਪੈਪ ਲਾ ਲੈਣਾ ਆਪਾਂ ਨੇ ਇੱਧਰ ਨੂੰ। ਉਹ ਕਰਤਾ ਟੋਆ ਮਾਰਤਾ ਟੋਆ।
ਉਹ ਕਿਆ ਨਾ, ਇੱਕ ਬੋਰੀ ਪਈ ਤੇ ਚੂਨੇ ਦੀ, ਕਿੱਧਰ ਪਈ ਆ? ਇੱਧਰ ਪਾਤੀ। ਉਹ ਜੀਤਾ ਪਾਤੇ ਦੀ ਚੂਨੇ ਦੀ ਬੋਰੀ ਇੱਕ ਬੋ- ਦੂਜੀ ਵੀ ਦੂਜੀ ਪਾਤੇ ਦੀ।
ਨਹੀਂ, ਇਹ ਦੂਈ ਪਾਉਣੀ ਆ।
ਭੱਜ ਗਿਆ ਤਾਂ
ਇੱਕ ਪਾਈ ਵੀ ਆ।
ਚੂਨੇ ਦੀ ਇੱਕ ਹੋਰ ਪਾ ਦੀ ਪਿੱਛੇ ਤੇ ਨਾ, ਫਿਰ ਉਹ ਪਈ ਕਿਆ ਕਰਨੀ ਆਪਾਂ ਨੇ।
ਹਾਂ ਹਾਂ।
ਆਈ ਨਾ ਪਾਣੀ ਪਾ ਲੈਣਾ, ਫਿਰ ਮੈਂ ਉਧਰ ਉਹ ਪਾ ਲੈਣਾ।
ਹਾਂ, ਆ ਪੈਰ ਦੇ ਫਰਸ਼ ਪਾ ਲਓ
ਉਧਰ ਮੂਰੇ ਮੂਰੇ ਪਾ ਦੀ ਹੈ ਥੱਲੇ, ਤੈਨੂੰ ਦੱਸਿਆ ਜਿੱਥੇ ਜਿੱਥੇ।
ਜਿੱਥੇ ਦੱਸਿਆ। ਹਾਂ,
ਨਿੰਮੇ, ਉਹ ਨਿੰਮੇ, ਕਿੱਧਰ ਆ? ਤੈਨੂੰ ਥੱਲੇ ਦਿਖਾਵਾਂ। ਉਹ ਉਹਦੇ ਥੱਲੇ ਕਿਹੜਾ
ਆ ਸਰੀਆ ਤਾਂ ਫਟਿਆ ਨਹੀਂ ਬਾਈ ਇੱਧਰ ਲੈਂਟਰ ਵਾਲਾ ਵਾ ਦੇ।
ਕਿੱਥੇ ਰਹਿ ਗਿਆ ਸਰੀਆ?
ਉਹ ਕਹਿੰਦਾ ਤੇ ਉਹ ਦਿਖਾ, ਬੁਰਾ ਲੱਗਦਾ।
ਇਹ ਲੜਕਣ ਵਾਸਤੇ ਆ ਵੀ ਤੈਨੂੰ।
ਨਹੀਂ, ਬੁਰਾ ਲੱਗਦਾ ਬਾਈ।
ਹਾਂ, ਚਲ ਵੜ ਦਿੰਦੇ ਆ। ਆਹ ਤਾਂ ਬਹੁਤ ਕੰਮ ਪਿਆ ਹੈ, ਕਿਆ ਕਰੇ ਹੁਣ, ਕਿੱਧਰ ਕਿੱਧਰ ਹੋਈ ਜਾਈਏ।
ਆ ਉਹ ਵੀ ਆ। ਆ ਪੱਤੀਆਂ ਜੀਆਂ ਉਹਨਾਂ ਨੇ ਲਾਈਆਂ ਹੋਣੀਆਂ ਹਨਾ।
ਹਾਂ,
ਆ ਜਾ ਬਈ, ਇੱਕ ਕੰਮ ਲਾਵਾ ਲੈ।
ਆ ਤੈਨੂੰ ਥੱਲੇ ਦਿਖਾਵਾਂ ਨਿੰਮੇ।
ਆ ਦੇਖ ਆਇਆ
ਹਾਂ, ਥੱਲੇ ਦੀ ਕਾਰਗੁਜ਼ਾਰੀ,
ਲੱਕੜੀ ਵਾਲੇ ਦਾ।
ਲੱਕੜੀ ਵਾਲੇ ਦੀ ਕਾਰਗੁਜ਼ਾਰੀ ਦਿਖਾਈਏ ਤੁਹਾਨੂੰ।
ਉਹ ਦਿਖਾ ਆਪਣਾ ਕਿਆ ਕਿਆ ਬਣਾਇਆ।
ਦੋ ਬੰਦੇ ਉਧਰ ਲਾਤੇ ਫਿਰ
ਦੇਖ ਲਓ। ਐ ਦਿਖਾਉਣਾ।
ਨਾ, ਦੋ ਬੰਦੇ ਉਧਰ ਲਾਤੇ।
ਕਿਆ ਦਿਖਾਉਣਾ ਉਹਨਾਂ ਦਾ।
ਚੱਲ ਅੱਜ ਇੱਕ ਕਮਰਾ ਕਰ ਦੇਣਗੇ ਇਹ।
ਆਹ ਕੰਧ ਰਹਿ ਗਈ ਹਲੇ।
ਉਹ ਤਾਂ ਕੰਮ ਬਹੁਤ ਪਿਆ, ਮੈਨੂੰ ਲੱਗਦਾ ਮਿਸਤਰੀ ਛੁੱਟੀ ਮਾਰਨਗੇ ਅੱਜ।
ਆਹ ਆਹ ਕੰਮ ਪਿਆ ਹਲੇ ਤਾਰਾਂ ਵਾਲਾ। ਨਹੀਂ, ਤਾਰਾਂ ਦਾ ਮਿਸਤਰੀ ਨੂੰ ਪਤਾ ਦੇਖ ਲੈ ਕਿਆ ਜਾਲ ਬਣਾਉਣਾ।
ਕੌਣ ਜੀ?
ਮੇਰੇ ਦੂਜੇ ਮਿਸਤਰੀ ਤਾਂ ਮੇਰਾ ਹੀ
ਉਹ ਨਹੀਂ ਆਏ ਹਲੇ।
ਉਹ ਵੀ ਨਹੀਂ, ਮੈਨੂੰ ਲੱਗਦਾ ਦੂਏ ਨੇ ਵੀ ਨਹੀਂ ਆਉਣਾ ਹੁਣ।
ਆਉਂਗੇ, ਤੇਰੇ ਵਾਲੇ ਤਾਂ ਆਉਣਗੇ।
ਮੇਰੇ ਵਾਲਾ ਇੱਕ ਨਹੀਂ ਆਇਆ।
ਹਾਂ
ਹਾਂ।
ਉਰੇ ਆ, ਉਰੇ ਆ ਤੂੰ।
ਫੜੋ ਤੁਸੀਂ ਬੜੇ ਕਮਰੇ ਦੇਖਦੇ।
ਆ ਛੱਡਣਾ ਹੈ ਜੀ ਕਿਤੇ?
ਹਾਂ, ਸਿੱਟਿਆ ਮੈਂ ਤਾਂ ਕੁੱਤਵਾਂ ਤਾਂ ਵਧੀਆ ਹੀ ਹੋ ਜਾਂਦਾ।
ਕਿੱਥੇ?
ਲੈ ਵੀ ਮੈਂ ਦੇਖ ਆ ਜਾ। ਟਾਇਲ ਕੰਧ ਪਰ ਵੀ ਲਾਤੀ,
ਹਾਂ, ਵਧੀਆ।
ਵਧੀਆ ਲੱਗਦੀ ਟਾਇਲ ਕੰਧ ਪਰ ਲੱਗੀ ਹੋਈ।
ਹਾਂ, ਵਧੀਆ ਵਧੀਆ।
ਮੈਂ ਆਉਂਦੇ ਨੂੰ ਹੋਰ ਭਰ ਦੂੰ।
ਉਹ ਉੱਪਰ ਲੱਕੜੀ ਲਾ ਗਈ।
ਇੱਥੇ ਇੱਥੇ ਵੀ ਟਾਇਲ ਲਾਤੀ ਗੱਭੇ ਆਹ।
ਉਰੇ ਟੀਵੀ ਲੱਗੂਗਾ।
ਹਾਂ
ਕਰਾ ਦੇ ਕਰਦਾ ਤਾ।
ਐਂ ਲੱਗਦਾ ਲੱਕੜੀ ਹੁੰਦੀ ਜਿਵੇਂ ਐਂ ਫਰਸ਼ ਹੈ।
ਟਾਇਲ ਟਾਇਲ ਹੈ।
ਹੂੰ। ਆਹ ਬੋਰਡ ਪੱਕਾ ਹੀ ਬਣ ਗਿਆ।
ਹਾਂ ਪੱਕਾ ਬਣ ਗਿਆ ਬੋਰਡ ਐਨ ਵਧੀਆ ਲੱਗਦਾ ਹੈ ਨਾ।
ਹੋਰ।
ਇੱਥੇ ਪ੍ਰੋਫਾਈਲ ਲਾਈਟ ਲੱਗਣੀ ਆ ਇੱਥੇ ਸਾਈਡ ਪਰ।
ਹੂੰ।
ਹੋਰ ਅੱਜ ਇਹ ਉੱਧਰ ਸਾਹਮਣੇ ਵੜਨੇ ਇਹ, ਉਹ ਸਾਹਮਣੇ ਉਹਦੇ ਵਿੱਚ ਵੜਨੇ ਜਾ ਕੇ।
ਆਹ ਵੀ ਲੱਗਣਾ ਹੋਣਾ ਕਿਤੇ ਹਲੇ। ਹੈਂ। ਹੂੰ, ਉਹਦੇ ਵਿੱਚ।
ਹਾਂ ਲੈ ਹੁਣ ਤਾਂ ਕੰਮ ਕਰੀਬੀ ਚ ਹੈ।
ਆਹ ਤਾਂ ਬਣ ਗਿਆ ਨਾ ਕਾਬੋਰਡ।
ਹਾਂ ਜਸ ਲਾਗੀ ਪੀਰ ਕਰਮ ਕੀ ਸੋ। ਲੋਟੀਆਂ ਰੋਟੀਆਂ ਲਾ ਲਓ ਜੀ ਫਿਰ।
ਹਾਂਜੀ, ਬਸ ਤਿੰਨ ਪੰਜ ਮਿੰਟ।
ਉਧਰ ਮੀਟਿੰਗ ਹੋ ਰਹੀ ਤੇਰੇ ਬੇੜੇ ਬਾੜੇ 'ਚ।
ਉਹਦਾ ਅੰਦਰ ਖੜੇ ਆ।
ਹਾਂ
ਆਹ ਰਹਿ ਗਿਆ ਪਤਾ ਨਾ।
ਬਸ ਆਹ ਥੱਲੇ ਰਹਿੰਦਾ ਹੁਣ ਆਹ, ਉਹ ਤੇਰੀ ਜਿਹੜੀ ਕੰਧ ਰਹਿੰਦੀ ਆ, ਆਹ ਫਰੰਟ ਰਹਿ ਗਿਆ, ਐਂ ਦੀ ਰਹਿ ਗਿਆ।
ਆਹ ਉੱਪਰਲੀ ਰਹਿੰਦੀ ਹੈ। ਆਹ ਪੌੜੀ ਵਾਲਾ ਵੀ ਰਹਿੰਦੀ ਹਲੇ।
ਇਹ ਪੌੜੀ ਵਾਲਾ ਇਹ ਤਾਂ ਉਹਦਾ ਕੰਮ ਹੈ, ਪੌੜੀ ਦੇ ਪਿੱਛੇ। ਹਾਂ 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 ਹਾਂ
ਨਾ, ਜਿਹੜੀ ਉਹ ਕੰਧ ਹੀ ਰਹਿੰਦੀ ਲੱਕੜੀ। ਆਹ ਸਾਰੀ ਪਈ ਕੰਧ।
ਹਾਂ ਇਹ ਸਾਰੀ ਪਈ ਕੰਧ ਹਲੇ। ਇਹ ਹੁਣ ਕਰਨਗੇ ਹੌਲੀ ਹੌਲੀ ਸਾਰਾ ਕੰਮ।
ਹੂੰ।
ਆ ਇੰਨਾ ਕੂੜਾ ਚੱਕਦੇ ਸਾਲਾ ਫੇਰ ਹੋ ਜਾਂਦਾ, ਇੰਨਾ ਕੂੜਾ ਚੱਕਦੇ ਫੇਰ ਫੇਰ ਹੋਇਆ ਹੁੰਦਾ।
ਹੈਂ। ਚੱਲ ਕਾਫੇ ਥੈਲੇ ਬਹੁਤ ਆ ਨਾ।
ਹਾਂ ਅੱਜ ਇੱਥੇ ਇੱਥੇ ਲੱਗਣੀ ਇੱਟ ਦੀ ਲਾਈਨ ਲੱਗਣੀ ਆ ਹਾਲੇ ਇੱਕ, ਇਹਨਾਂ ਵਿੱਚ ਜਾਊਗੀ ਇੱਟ
ਜਰਾ। ਹਾਂ। ਹਲੇ ਉਧਰ ਪਾਸੇ ਪਾਈ ਪਈ ਆ ਚ- ਉਹ ਟੀਪ।
ਤੇਰੇ ਵਾਲੇ ਪਾਸੇ ਪਈ। ਹਾਂ
ਆਏ ਹਾਂ ਪਈ ਆ ਹਲੇ। ਤਾਂ ਮੇਰੇ ਨਿਬੇੜਨੇ ਨਹੀਂ ਚਾਹੁੰਦੇ, ਕਹਿੰਦੇ ਬਸ ਗਰਮੀਆਂ ਤੱਕ ਅਸੀਂ ਉਰੀ ਆ। ਦੁਬਾਰਾ ਗਰਮੀਆਂ ਲਿਆਉਣੀਆਂ ਉਹਨਾਂ ਨੇ।
ਗਰਮੀ ਜੇ ਸ਼ੁਰੂ ਕਰਿਆ ਤਾਂ ਕੰਮ, ਗਰਮੀ ਹੋ ਆ ਚੱਲੀ। ਬੱਲਾ ਵਾ ਕਿੰਨੀ ਦੋ ਦੋ ਪੱਖੇ ਲਾ ਕੇ ਇਹਨਾਂ ਨੂੰ ਹੈ। ਮੈਂ ਇੱਥੇ ਜਾ ਕੇ ਸ਼ੁਰੂ ਕਰਿਆ ਦਾ ਕੰਮ ਆਪਾਂ ਨੇ, ਇੱਥੇ ਦੋ ਦੋ ਪੱਖੇ ਲਾਉਣੇ ਮਿਸਤਰੀਆਂ ਨੂੰ ਮੈਂ।
ਪੱਖੇ ਧੁੱਪਾਂ 'ਚ ਹਟਦੇ ਨਹੀਂ ਤੇ ਸ਼ਾਮ ਨੂੰ ਨਹਾਉਂਦੇ ਤੇ।
ਹਾਂ ਹੂੰ
ਉਹ ਕੰਧ ਪਈ ਪੂਰੀ ਹਲੇ ਹਨਾ।
ਆ ਪਈ ਕੰਧ ਹਲੇ ਕਰ ਦੇਣੀ ਅੱਜ, ਨਿਬੇੜ ਦੇਣੇ ਹੌਲੀ ਹੌਲੀ ਆਉਣਗੇ ਅੱਜ ਹੁਣ। ਉਧਰ ਹਾਲੇ ਦੂਜੇ ਫਾਲ ਸੀਲਿੰਗ ਵਾਲੇ ਕਾਲੇ ਹੋਏ ਹੋਏ ਆ, ਉਹ ਸਾਨੂੰ ਵਿਆਹ ਦੇਖਦੇ ਆ, ਅੱਜ ਪਤਾ ਲੱਗੂਗਾ।
ਵਿਆਹ ਕਿੱਦਣ ਆਪਣੇ?
ਭਾਜੀ ਤਾਂ ਆ ਗਏ ਯੂ ਐਸ ਵਾਲੇ।
ਹਾਂ ਬਸ ਮੈਨੂੰ ਕਹਿੰਦੇ ਤੇ ਚੌਦਾਂ ਨੂੰ ਅਸੀਂ ਹੈਂ
ਤੇਰੀ ਫੋਟੋ ਲਵਾਈ ਪੋਸਟਰ ਵੱਡੀ, ਤੇਰੀ ਫੋਟੋ ਲਵਾਈ ਪੋਸਟਰ ਪਰ। ਟੂਰ ਕਿਹੜੇ?
ਮੈਨੂੰ ਕਹਿੰਦੇ ਤੇ ਉਹ ਭਾਜੀ ਇੰਦਰ ਜੀ ਭਾਜੀ ਕਹਿੰਦੇ ਵੀ ਮੈਂ ਚੌਦਾਂ ਨੂੰ ਉੱਧਰ ਤੇ ਬੈਠਣਾ ਏ।
ਹਾਂ, ਉਧਰ ਉਧਰ ਡੇਟ ਵੱਜ ਜਾਂਦੀ ਆ।
ਹਾਂ
ਸਾਡੇ ਇਲਾਕੇ ਦੇ ਵਿੱਚ ਰੋਪੜ ਦੇ ਵਿੱਚ ਵਾਲੀਬਾਲ ਦਾ ਟੂਰਨਾਮੈਂਟ ਹੋ ਰਿਹਾ, ਉਹ mahal vlogs ਪਰ ਵੀ ਪਾਉਣੀ ਆਪਾਂ ਨੇ, ਤੇ ਉਹਦੇ ਵਿੱਚ ਆਪਾਂ ਨੇ ਟੀਮ ਸਪਾਂਸਰ ਕੀਤੀ ਆ। ਹਾਂ ਮੈਂ ਟੀਮ ਸਪਾਂਸਰ ਕੀਤੀ ਉਹਦੇ ਵਿੱਚ ਆਪਾਂ ਨੇ, ਤੇ ਟੀ-ਸ਼ਰਟਾਂ ਪਾਉਣੀ ਪਈਆਂ ਜਾਣਗੀਆਂ।
ਹਾਂ ਜੀ। ਅੱਛਾ,
ਵੱਡੇ ਹੀ ਕਰਾਂਗੇ, ਵੱਡੇ ਹੀ ਸੋਚਿਆ, ਵੱਡੇ ਹੀ ਕਰਨਾ ਹੁਣ।
ਆਪਣੇ ਬੰਦੇ ਤਾਂ ਜਿੱਤੇ ਆਏ ਤੇ ਨਾ ਟੂਰਨਾਮੈਂਟ ਚੌਦਾਂ ਨੂੰ ਜਿੱਤੇ ਤੇ ਚੌਦਾਂ ਨੂੰ ਵੀ ਜਿੱਤ ਕੇ ਆਏ ਆ ਹੋਲੀ ਵਾਲੇ ਦਿਨ।
ਹਾਂ, ਜਿੱਥੇ ਅੱਜ ਅੱਜ ਖੇਲਣਗੇ, ਅੱਜ ਖੇਲਣਗੇ ਫੇਰ ਦੁਬਾਰੇ ਅੱਜ। ਹਾਂ ਹਾਂ, ਅੱਜ ਖੇਲਣ ਗਏ ਹੋਏ ਆ। ਭੈਣ ਚੋ ਕੁੱਤੇ ਸਾਲੇ ਟੱਟੀ ਇੱਥੇ ਕਰਨਗੇ ਦੇਖ।
ਉੱਪਰ ਕਰੀ ਹੋਈ ਤੀ ਚਕਾਈ ਆ ਉੱਪਰ ਤੇ ਫਰਸ਼ ਪਰ।
ਹਾਂ ਹਾਂ ਚੋ
ਆਪਣੇ ਕੁੱਤਾ ਲੱਗਦਾ ਮੈਨੂੰ ਕਾਲੂ।
ਆਪਣੇ ਇੱਥੇ ਸ਼ਾਮ ਨਾਲ ਬਹੁਤ ਬੈਠੇ ਹੁੰਦੇ ਇੱਥੇ ਆ ਕੇ ਟੌਰ ਨਾਲ।
ਹਾਂ
ਸਭ ਤੋਂ ਪਹਿਲਾਂ ਜਿਹੜਾ ਕੁੱਤੇ ਰਹਿਣ ਲੱਗ ਗਏ ਇੱਥੇ ਸਾਨੂੰ।
ਹੋਰ ਭਾਈ ਇਹ ਤਾਂ ਹੈ।
ਹੈਂ, ਸਵੇਰ ਟਾਈਮ ਸਵੇਰ ਟਾਈਮ ਪੰਜ ਤੋਂ ਛੇ ਬੈਠੇ ਹੁੰਦੇ ਇੱਥੇ।
ਕੁੱਤਿਆਂ ਦਾ ਹੀ ਘਰ ਪਾਤਾ
ਹਾਂ
ਇੱਥੇ ਨੂੰ ਪਤਾ ਨਹੀਂ ਕਿੱਦਾਂ ਵੜ ਜਾਂਦੇ ਕਿੱਦਾਂ ਨਹੀਂ।
ਉਹ ਬਿਲਡ ਚ ਨੂੰ
ਉਹ ਤੇ ਦੇਖੋ ਇੰਨੀ ਤਾਂ ਬਿੱਲ ਆ ਉੱਤੇ ਗੱਬੇ।
ਇੱਥੇ ਨੂੰ ਵੜਦੇ ਭਾਈ ਉਹਦੇ ਬਿਲਡ ਚ ਨੂੰ।
ਅੱਜ ਕਰਦਾ ਇਲਾਜ ਇਹਨਾਂ ਦਾ। ਉਹ ਆ ਗਿਆ ਉੱਧਰ ਗੂੰਗਾ, ਆ ਗਿਆ ਗੂੰਗਾ। ਇਹ ਇਹਦੇ ਉਹਦੇ ਨਾਲ ਇਹਦੇ ਦੀਪੇ ਨਾਲ ਬਹੁਤ ਲੱਗਦੀ ਆਪਣੇ ਜੀਤੇ ਨਾਲ।
ਲੈ
ਜਿੱਤਿਆ ਤਾਂ ਤੇਰਾ ਆੜੀ ਆ ਗਿਆ, ਤੇਰਾ ਆੜੀ ਆ ਗਿਆ
ਜੀਤੇ, ਉਹ ਜੀਤੇ, ਤੇਰਾ ਆੜੇ ਆਉਂਦਾ, ਛੇੜੀ ਛੇੜੀ ਮੜਾ ਜਾ ਉਹਨੂੰ।
ਔਰ ਉੱਪਰ
ਉਹਦੇ ਉਹਦੇ ਕਰਨ ਲੱਗਿਆ ਦਾ ਇਸ਼ਾਰਾ। ਦੂਜੇ ਹੀ ਕਰਦਾ ਹੁੰਦਾ, ਐ ਕਰਦਾ ਹੁੰਦਾ, ਐ ਕਰਦਾ ਹੁੰਦਾ। ਉਹਨਾਂ ਉਹ
ਇਹਨੂੰ ਪਤਾ ਇਹਨੂੰ ਆਇਆ ਕਰਦੇ ਆਏ ਫੇਰ ਪਾਉ ਕਹਿੰਦਾ ਏ ਆਇਆ ਕਰਦੇ ਥੋੜਾ
ਲੰਘ ਗਿਆ ਆੜੀ ਤੇਰਾ, ਆੜੀ ਲੰਘ ਗਿਆ ਤੇਰਾ।
ਲਲਕਾਰਾ ਮਾਰ ਕੇ ਗਿਆ।
ਕਹਿੰਦਾ ਅੱਠ ਸੌ ਰੁਪਏ ਦਿਹਾੜੀ ਲੈਂਦਾ ਮੈਂ।
ਕਹਿੰਦਾ ਮੈਂ ਇੱਕ ਵਾਰੀ ਕਹਿੰਦਾ ਮੈਂ ਸਟੀਅਰਿੰਗ ਗੱਡੀ ਵੀ ਚਲਾ ਲੈਣਾ ਕਹਿੰਦਾ।
ਹਾਂ,
ਹਾਂ ਆਇਆ ਇਹ ਕਰੇ।
ਕਹਿੰਦਾ ਗੱਡੀ ਚਲਾ ਕੇ ਦੱਸਦਾ, ਗੇਅਰ ਪਾ ਕੇ ਵੀ ਦੱਸਦਾ ਹੁੰਦਾ।
ਹਾਂ
ਹਾਂ ਹਾਂ। ਲੈ ਵੀ ਅੱਜ ਦਾ ਦਿਨ ਤਾਂ ਮਿਸਤਰੀ ਮੈਨੂੰ ਲੱਗਦਾ ਵੀ ਕੰਮ ਖਰਾਬ ਕਰਨ। ਦੇਖੀ ਮੈਂ ਟਾਈਮ ਕਿੰਨਾ ਹੋ ਗਿਆ?
ਟਾਈਮ ਭਾਈ ਮੋਬਾਈਲ ਹੀ ਘਰ ਆਇਆ।
ਪੌਣੇ ਨੌ,
ਹਾਂ ਹੈਂ, ਪੌਣੇ ਨੌ ਹੋ ਗਏ।
ਪੌਣੇ ਨੌ ਹੋ ਗਏ। ਹਾਂਜੀ,
ਅੱਜ ਕਾਹਤੋਂ ਨਹੀਂ ਆਏ ਯਾਰ ਇਹ?
ਛੁੱਟੀ ਮਾਰਨੀ ਹੋਣੀ ਅੱਜ।
ਹਾਂ, ਸਮਝ ਨਹੀਂ ਲੱਗ ਰਹੀ ਹੈਗੀ।
ਉਹ ਦੂਆ ਰਾਜਮਿਸਤਰੀ ਦੇ ਰਾਤ ਆ ਕੇ ਗਿਆ ਤਾਂ ਬਾਈ।
ਕਿਹੜਾ ਧੰਮਾ ਕੱਲ ਉਹ ਰੇਤਾ ਸੁਕਾ ਕੇ ਗਿਆ, ਰੇਤਾ ਨਹੀਂ ਆਇਆ ਸਾਹਮਣੇ।
ਹਾਂ, ਅੱਛਾ ਹਾਂ,
ਮਤਲਬ ਇੰਨਾ ਕੁ ਰੇ- ਰੇ- ਰੇਤਾ ਨਹੀਂ, ਪੈਂਹਠ ਸੌ ਦਾ ਆਇਆ। ਕਹਿੰਦੇ ਬਾਈ ਸਟਾ ਲਾ।
ਜਿਹੜਾ ਲਾਲ ਲਾਲ ਰੇਤਾ ਕਹਿੰਦੇ ਆ, ਲਾਲ ਕਿਹੜਾ ਤਾਂ?
ਹੈਂ, ਲਾਲ ਨਹੀਂ, ਨੀਲਾ।
ਅੱਛਾ, ਨੀਲਾ ਮੰਗਾਇਆ ਤਾਂ।
ਨੀਲਾ ਮੰਗਾਇਆ ਤਾਂ ਇਹ ਨੀਲਾ ਰੇਤਾ।
ਨੀਲਾ ਦਿਖਦਾ ਤਾਂ ਹੈ ਨਹੀਂ ਜੀ ਇਹ।
ਨੀਲਾ ਏ ਬਾ, ਨਾ ਨੌ ਰੱਖਿਆ ਵਾ ਨੀਲਾ।
ਉਹ ਨੀਲਾ ਕਹਿੰਦੇ ਇਹਨੂੰ। ਹਮ, ਨੀਲਾ ਰੇਤਾ, ਦਰਿਆਈ ਰੇਤਾ।
ਹਾਂ
ਕਹਿੰਦੇ ਖੱਡਾਂ ਬੰਦ ਹੋਈਆਂ ਹੋਈਆਂ ਬਾਈ। ਅਹ ਨਹੀਂ, ਆਪਣਾ ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ ਆਉਣਾ ਦਾ ਇਹ, ਪੈਂਹਠ ਸੌ ਰੁਪਏ ਦਾ ਮੰਗਾਇਆ, ਪੰਦਰਾਂ ਸੌ ਅੱਧਾ ਲੈ ਗਏ।
ਹਾਂ, ਉਹੀ ਤਾਂ ਗੱਲ ਹੈ।
ਮੈਂ ਯਾਰ ਤੁਸੀਂ ਸਿੜ ਜਾਓ ਯਾਰ, ਕੰਮ ਨਾ ਖੜੇ ਸਾਡਾ।
ਹਲੇ ਕੰਮ ਵੀ ਖਾਸਾ ਪਿਆ ਪਿਆ ਕਰੇ।
ਮਿਸਤਰੀਆਂ ਦੀ ਵੇਟ ਹੋ ਰਹੀ, ਮਿਸਤਰੀ ਹਾਲੇ ਤੱਕ ਆ ਨਹੀਂ ਰਹੇ ਹੈਗੇ ਅੱਜ।
ਇੰਨਾ ਹੀ ਦੇਖ ਲੈ ਰੇਤਾ ਲੱਗਿਆ, ਇੰਨਾ ਹੀ ਸੀਮਿੰਟ ਲੱਗਣਾ।
ਹੂੰ ਆ ਗਏ ਆਹ ਆਪਣੇ ਬੰਦੇ ਆ ਰਹੇ ਨਹੀਂ ਹੋਰ।
ਨਹੀਂ, ਉਹ ਨਹੀਂ ਹੈਗੇ।
ਅੱਜ ਲੱਗਦਾ ਮਿਸਤਰੀਆਂ ਨੇ ਛੁੱਟੀ ਕਰ ਲੈਣੀ ਇੱਕ ਧਿਰ ਨੇ। ਹੁਣ ਕੋਈ ਬਹਾਨਾ ਦੇਖੀ ਕੈਸਾ ਮਾਰਨਾ ਉਹਨਾਂ ਨੇ। ਹੁਣ ਮੈਂ ਕਿਹਾ ਬਹਾਨਾ ਦੇਖੀ ਉਹਨਾਂ ਨੇ ਕੈਸਾ ਮਾਰਨਾ ਹੁਣ।
ਹਾਂ,
ਆਹ ਸਮੇਂ ਇੱਥੇ ਘੱਟ ਪਿਆ ਆਹ।
ਜਾਂ ਤਾਂ ਕਿਸੇ ਨੂੰ ਕਿਸੇ ਨੂੰ ਮਾਰੂੰਗੇ ਉਹ।
ਇੱਥੇ ਕਿਆ ਹੋਇਆ ਆਹ?
ਇਹ ਸੀਮਿੰਟ ਉਹ ਲੱਗੀ ਹੋਈ।
ਬਜਰੀ ਜ਼ਿਆਦਾ, ਬਜਰੀ ਜ਼ਿਆਦਾ ਪੈ ਗਈ ਇੱਥੇ।
ਹੂੰ,
ਇਹ ਵੀ ਕਢਵਾਈ ਨਾਲ ਦੀ ਨਾਲ। ਫਿਰ ਮੈਂ ਕਿਹਾ ਬਾਅਦ 'ਚ ਤੁਸੀਂ ਉਹ- ਉਹ ਮਾਰੀ ਜਾਂਦੇ ਆ, ਸੁੰਬੇ ਥੋੜੇ ਮਾਰੀ ਜਾਂਦੇ ਆ, ਫਿਰ ਕਢਵਾਈ ਇਹਨਾਂ ਤੇ।
ਲਾਹੌਰ।
ਮੈਂ ਚੱਲਦੇ ਕੋਈ ਖਾ ਪੀ ਕੇ ਆਉਂਦਾ ਕੋਈ ਘੈਂਟ ਜਾ।
ਹੂੰ,
ਦੁਪਹਿਰ ਦੇ ਟਾਈਮ ਹੋਇਆ ਨਾ, ਬੰਤ ਬਾਈ ਨੂੰ ਵੀ ਛੁੱਟੀ ਹੈ ਅੱਜ। ਕੋਈ ਡੋਸਾ ਡੂਸ ਡੋਸਾ ਡੂਸਾ ਖਾ ਕੇ ਆਉਂਦੇ ਆ।
ਉਹ ਤਾਂ ਨਹੀਂ ਹੈ। ਉਹ ਬੁਲਾ ਲਈ ਉਹਨੂੰ।
ਕਿਹਨੂੰ?
ਇਹ ਬਾਈ ਵੀ ਕਹਿੰਦਾ ਇੱਥੇ ਪਟਾ ਸਮਰਾਲੇ ਦਾ ਉਹ।
ਹਾਂ,
ਉਹ ਕਹਿੰਦਾ ਮੇਰੇ ਭਤੀਜੇ ਦਾ ਉਹ ਸ਼ੋਪ ਖੋਲਿਆ ਉੱਥੇ ਗਿਆਨੀ ਜੈਲ ਸਿੰਘ।
ਕਿੱਥੇ? ਹਾਂ, ਜਾਇਆ ਉਹਦੇ ਨਾਲੇ, ਖਾਇਆ ਉਹਦੇ ਨਾਲੇ, ਪ੍ਰਮੋਸ਼ਨ ਕਰਿਆ ਆਉਂਦੇ ਆ।
ਉਹ ਕਹਿੰਦਾ ਵੀ ਮੈਂ ਮੈਂ ਵੀ ਆਉਣਾ, ਫਿਰ ਬੁਲਾ ਲਈ ਅੱਜ, ਕਰ ਦਵਾਂ ਫੋਨ।
ਦੇਖ ਪੁੱਛ ਲੈ, ਦੇਖ ਲੈਂਦੇ ਆ, ਦੁਪਹਿਰ ਦੁਪਹਿਰ ਜਾ ਆਉਂਦੇ ਆ।
ਕੈਨੇਡਾ ਤੇ ਆਇਆ ਬਾਈ ਉਹ।
ਕੋਈ ਗੱਲ ਨਹੀਂ, ਜਾ ਆਉਂਦੇ ਦੁਪਹਿਰੇ ਦੁਪਹਿਰੇ ਕਰਿਆ ਆਉਂਦੇ ਆ। ਅਹ ਨਿੰਮੇ ਦਾ ਉਦਘਾਟਨ ਕਰਵਾ ਦਿੰਦੇ, ਰੀਬਨ ਕਟਾ ਦਿੰਦੇ ਆ। ਹਾਂ, ਪੁੱਛ ਲਈ ਫਿਰ, ਮੈਨੂੰ ਦੱਸ ਦੀ ਫਿਰ।
ਅੱਛਾ, ਬੰਦ ਕਿੱਥੇ ਤੇ ਹੋਣਾ?
ਉਹ ਦੇਖੀ ਖੁੱਲ ਗਿਆ ਉੱਧਰ, ਕਰੀ ਬੰਦ ਆ।
ਇੱਥੇ ਤੇ ਹੋਣਾ। ਇਹ ਉੱਪਰ ਤਾਂ ਘੁੱਟੀ ਜਾਂਦੇ ਆ, ਮੈਨੂੰ ਲੱਗਦੀ ਘੁੱਟਿਆ ਹੋਣਾ।
ਉਹ ਮੂਹਰੇ ਕੁੱਟਿਆ ਹੋਣਾ, ਬਲ ਪੈ ਗਿਆ ਹੋਣਾ।
ਕਲੰਪ ਚਾਹੀਦਾ ਸਾਲਾ ਉਹਦੇ।
ਉਹ ਵੀ ਮੂਹਰੇ ਕੁੱਟ ਦਿੰਦੇ ਆ ਨਾ।
ਹਾਂ,
ਹੋਰ ਧੱਕ ਦੇ ਨਿੰਮੇ, ਐ ਚੰਗੀ ਤਰ੍ਹਾਂ ਧੱਕ ਦੇ ਹੋਰ ਗਾਹਾਂ ਨੂੰ, ਜਿੰਨਾ ਜ਼ੋਰ ਆ ਲਾ ਦੇ ਸਾਰਾ ਹੀ।
ਲਾਤਾ ਸਾਰੀ।
ਚੜ ਗਿਆ ਅ, ਤਾਂ ਉਹ ਚਲੀ ਗਿਆ ਅੱਗੇ ਤਾਰਾਂ, ਤਾਰਾਂ ਉੱਪਰ ਚਲੀ ਗਈਆਂ ਸਾਰੀਆਂ।
ਹਾਂ,
ਚਲਾਵਾ
ਬਾਈ ਮੈਂ ਤਾਂ ਜੂ ਲੱਗਿਆ ਚੱਕਰ ਜੇ ਆਉਣ ਭਾਈ।
ਹਾਂ
ਭਾਈ ਮੈਨੂੰ ਘਰ ਦੇ ਕੁਛ ਕਹਿਣ,
ਹਾਂ, ਸੁਣੇ ਕੁਛ।
ਜੇ ਘਰਦਿਆਂ ਨੂੰ ਕਹਿ ਦਿੱਤਾ ਵੀ ਮੈਨੂੰ ਆਏ ਤੇ ਆਏ ਹੁੰਦੇ, ਉਹਨਾਂ ਕਹਿਣਾ ਤੈਂ ਜ਼ਰੂਰੀ ਪੰਗਾ ਲੈਣਾ ਤਾਂ। ਕਦੇ ਮੈਂ ਅਚਾਰ ਖਾਵਾਂ, ਕਦੇ ਕੁਛ ਖਾਵਾਂ, ਮੈਂ ਉਧਰ ਨੂੰ।
ਹਾਂ,
ਹੋਰ ਯਾਰ ਕਿੱਥੇ
ਨਿੰਮੇ ਨੇ ਖਾ ਲਈ ਭੰਗ ਭਾਈ ਹੋਲੀ ਵਾਲੇ ਦਿਨ। ਨਹੀਂ ਮੈਂ ਕਿੱਦਾਂ ਕਿੱਦਾਂ ਹਾਂ ਹਾਂ
ਮੈਂ ਚੌਂਕ ਕਾਹਨੂੰ ਅੰਦਰ ਬੈਠਾ ਤਾਂ ਹਨੀ ਆਇਆ, ਕਹਿੰਦਾ ਖਾ ਕੇ ਦੇਖਾ। ਮੈਂ ਪਹਿਲਾਂ ਤਾਂ ਬਾੜੀ ਕਿ ਮੈਂ ਦੇਖੀ ਕੱਲੇ ਨਹੀਂ, ਮੈਂ ਖਾ ਲਈ ਇੱਕ ਇੰਨੀ ਕੁ।
ਹਾਂ ਹਾਂ
ਹਨੀ ਕਹਿੰਦਾ ਲੈ ਖਾ ਕੇ ਦੇਖ, ਮੈਂ ਕਹਿੰਦਾ ਖਾ ਲੈ ਕੁਛ ਨਹੀਂ ਕਹਿੰਦੀ, ਮੈਂ ਹੋਰ ਖਾ ਲਈ ਇੰਨੀ ਕੁ।
ਹਾਂ ਹਾਂ ਹਾਂ।
ਫਿਰ ਮੈਂ ਇੱਕ ਸਾਫ ਦੀ ਖਾ ਲਈ, ਦੋ ਖਾ ਗਿਆ ਮੈਂ।
ਅੱਛਾ।
ਬਸ ਉਹਦੇ ਬਾਅਦ ਉੱਥੇ ਕੁਛ ਨਹੀਂ ਹੋਇਆ।
ਹਾਂ
ਬੰਤ ਬਾਬੇ ਨੂੰ ਮੈਂ ਕਿਹਾ ਬਾਬੇ ਚੱਲੀਏ, ਕਹਿੰਦਾ ਚੱਲ, ਕੁਛ ਵੀ ਨਹੀਂ ਹੋਇਆ।
ਹਾਂ ਹਾਂ
ਆ ਕੇ ਮੈਂ ਚਾਹ ਪੀਤੀ, ਘਰ ਦੇ ਕਹਿੰਦੇ ਚਾਹ ਪੀ ਲੈ।
ਹਾਂ
ਚਾਹ ਪੀਂਦੀ ਸਾਰੇ ਬਾ ਮੈਂ ਉੱਥੇ ਖੜਾ ਤੇ ਗੇਟ ਕੋਲ, ਮੈਂ ਕਿਹਾ ਸਾਲੇ ਚੱਕਰ ਕਾਤੇ ਉਹਨੇ, ਮੈਂ ਕਿਹਾ ਉਹੀ ਕੰਮ ਹੋ ਗਿਆ ਕਿਤੇ ਉੱਥੇ ਵਾਲਾ ਵਾਪਸ ਵਾਲਾ।
ਹਾਂ।
ਮੈਂ ਫੇਰ ਸੋਚਿਆ, ਮੈਂ ਕਿਹਾ ਬਈ ਇਹਦਾ ਉਹੀ ਦਾ ਅਸਰ ਹੈ। ਵਾ ਫੇਰ ਭਾਈ ਮੈਂ ਤਾਂ ਕਦੇ ਉਧਰ ਨੂੰ ਜਾਵਾਂ, ਕਦੇ ਉਧਰ ਨੂੰ, ਗੋ- ਕਦੇ ਮੈਂ ਉਹਦੇ ਗੋਲੇ ਨੂੰ ਗਿਆ।
ਮੈਂ ਵੀ ਖਾ ਲਈ ਤੀ। ਮੈਂ ਚਲੀ ਬੈਂਕ ਪੈਸੇ ਕਢਾਉਣ, ਮੈਂ ਵੀ ਆਲ ਵਾਲ ਜਾਵਾਂਗਾ ਉੱਤੇ।
ਹਾਂ ਲੈ
ਕਹਿੰਦਾ ਇੰਨੇ ਪੈਸੇ ਕਾਹਦੇ ਕਢਾਉ? ਮੈਂ ਦੇ ਦੇ ਯਾਰ ਤੂੰ ਐ। ਕਹਿੰਦਾ ਕਿਆ ਹੋ ਗਿਆ? ਮੈਂ ਕਿਹਾ ਹੁਣ ਤਾਂ ਕਢਾ ਦੇ। ਮੈਂ ਉਹ ਕਹਿੰਦਾ ਸਰਦਾਰ ਜੀ ਕਿਆ।
ਆ ਮੇਰਾ ਤਾਂ ਮੇਰਾ ਬੁਰਾ ਹਾਲ ਹੋ ਗਿਆ ਮੈਂ ਮੇਰਾ ਜੂ ਲੱਗਿਆ ਚੱਕਰ ਹੋਣ ਬਸ।
ਮੈਂ ਮੈਨੇਜਰ ਕੋਲ ਚਲੀ ਗਿਆ। ਮੈਂ ਨਾ ਬੈਠਾ ਬੈਠਾ, ਮੈਂ ਨਾ ਬੈਂਕ ਬੈਂਕ ਮੈਨੇਜਰ ਕੋਲ ਬੈਠਾ ਤਾਂ ਮੈਂ ਉੱਠ ਕੇ ਖੜਾ ਹੋ ਗਿਆ, ਧੜਕਣ ਜੀ ਤੇਜ਼ ਜੀ ਹੋਣ ਲੱਗ ਗਈ।
ਹਾਂ ਅੱਛਾ।
ਯਾਰ ਅਸਰ ਕਰਨ ਲੱਗ ਗਈ ਭੰਗ।
ਹਾਂ।
ਕਹਿੰਦਾ ਇੰਨੇ ਪੈਸੇ ਕਾਹਦੇ ਕਢਾਉਣੇ? ਉਹ ਮੈਂ ਤੂੰ ਦੇ ਦੇ, ਮੈਨੂੰ ਲੋੜ ਆ ਯਾਰ। ਤੈਨੂੰ ਕਹਿੰਦਾ ਤੂੰ ਦੇ ਕਿ ਨਹੀਂ। ਮੈਂ ਮੈਨੇਜਰ ਮੇਰੇ ਵੱਲ ਦੇਖ ਕੇ ਉਹਨੇ ਉੱਥੇ ਜੇ ਸਾਈਨ ਜੇ ਕਰਕੇ ਕਹਿੰਦਾ ਸਿੱਧਾ ਉਹਦੇ ਕੋਲੇ ਜਾ ਜੇ ਕੈਸ਼ੀਅਰ ਕੋਲੇ।
ਅੱਛਾ।
ਕਹਿੰਦਾ ਤੈਨੂੰ ਉਹਨੇ ਕੱਢ ਕਢਾ ਕੱਢ ਕੇ ਦੇ ਦੇਣਾ ਉੱਥੇ, ਜਿਹਨੇ ਪਾਸ ਕਰਤੇ ਦੇਖੋ।
ਹੂੰ ਹੋ ਜਾਂਦਾ ਬਈ ਇਹ ਭੰਗ ਹੈ ਕਸੂਤੀ ਆ ਇਹ।
ਹੂੰ
ਹਲੇ ਹੋਰ ਨਸ਼ੇ ਤੋਂ ਉਤਰ ਜਾਂਦੇ, ਇਹ ਨਹੀਂ ਉਤਰਦੇ ਛੇਤੀ ਛੇਤੀ।
ਇਹ ਤਾਂ ਇੱਕੋ ਇਲਾਜ ਆ ਬਸ,
ਜੇ ਮਿੱਠਾ ਖਾ ਲੈਂਦੇ ਹੋਰ ਜ਼ਿਆਦਾ ਭੜਕ ਜਾਣ ਤਾਂ।
ਦੇਸੀ ਘੀ ਖਾ ਲਵੇ ਥੋੜਾ ਜਿਹਾ ਦੁੱਧ 'ਚ ਪਾ ਕੇ ਫਿਰ।
ਮੈਂ ਤਾਂ ਬਾਈ ਮੈਂ ਤਾਂ ਹਾਂ ਮੈਂ ਉਹ ਤਾਂ ਮਿੱਠੀ ਐਵੇਂ ਇਮਲੀ ਜੀ ਖਾਧੀ ਦੀ ਖੱਟੀ ਜੀ, ਉਹਨਾਂ ਫਰਕ ਪਾਇਆ।
ਹਾਂ, ਇਹਦਾ ਭੰਗ ਦਾ ਭੰਗ ਦਾ ਐ ਹੁੰਦਾ ਵੀ ਜਿੱਧਰ ਨੂੰ ਇਹ ਅਸਰ, ਜਿਹੜਾ ਬੰਦਾ ਹੱਸਣ ਲੱਗ ਗਿਆ।
ਦੇਸੀ ਘਿਓ ਜ਼ਿਆਦਾ ਕਰਦਾ ਅਸਰ, ਉਹ ਉਤਾਰਦਾ ਛੇਤੀ।
ਹਾਂ, ਜੇ ਰੋਟੀ ਖਾਣ ਲੱਗਾ ਰੋਟੀ ਖਾ ਹੋਈ ਜਾਂਦੀ ਹੈ।
ਹੋਰ
ਹਾਂ,
ਜਾਣੀ ਮੈਂ ਬਾਈ ਕੰਟਰੋਲ ਬਹੁਤ ਰੱਖਿਆ, ਮੈਂ ਕੋਈ ਚੀਜ਼ ਨਹੀਂ ਖਾਧੀ। ਮੈਂ ਕਿਹਾ ਵੀ ਇਹ ਚੱਲ ਹੁਣ ਜਿਹੜਾ ਹੋ ਗਿਆ ਹੋ ਗਿਆ, ਵੀ ਇਹਦੇ ਬਾਅਦ ਉਹ ਨਹੀਂ।
ਲੈ ਵੀ ਹੁਣ ਮਿਸਤਰੀ ਨੂੰ ਕਰਾਂ ਫੋਨ।
ਹਾਂ
ਤੇ ਅੱਜ ਦੀ ਆਪਾਂ ਲਾਈਵ ਵੀਡੀਓ ਬੰਦ ਕਰਦੇ ਆਂ। ਅੱਜ ਦੇ ਇਹ ਸੀ ਗੱਲਾਂ ਬਾਤਾਂ।
ਵੀ ਜਿਹੜਾ ਕੰਮ ਆ ਨਿਬੇੜਦੇ ਹੁਣ।
ਹਾਂ ਵੀ ਆ ਜਾ ਯਾਰ, ਹੁਣ ਕਿੱਥੇ ਰਹਿ ਗਏ?
ਹੋਰ
ਕੱਲ੍ਹ ਦੇ ਕਿੰਨਾ ਵਧੀਆ।
ਹੂੰ ਹੂੰ
ਮੈਂ ਕਰਿਆ ਤਾਂ ਮੈਨੂੰ ਫੋਨ, ਮੈਂ ਕਿਹਾ ਆ ਜਾ। ਕਹਿੰਦਾ ਯਾਰ ਮੀਂਹ ਦੱਸਿਆ ਸਾਰਾ ਦਿਨ, ਕਹਿੰਦਾ ਕੰਮ ਵੀ ਬਾਹਰ ਦਾ ਸਾਰਾ ਪੁੱਤ ਐਂ ਕਹਿੰਦਾ ਕਰਨਾ, ਸਾਰਾ ਦਿਨ ਮੀਂਹ ਨਹੀਂ ਆਇਆ ਹੈਗਾ।
ਅੱਛਾ। ਹੂੰ ਆਇਆ ਨਹੀਂ।
ਤੇ ਫਿਰ ਸ਼ਾਇਦ ਤਿੰਨ ਕੁ ਵਜੇ ਕਰਿਆ ਫੋਨ ਮੈਂ।
ਹੂੰ
ਮੈਂ ਕਿਹਾ ਦੇਖੀ ਹੜ੍ਹ ਤਾਂ ਨਹੀਂ ਆ ਗਏ ਤੇਰੇ ਪਿੰਡ?
ਹਾਂ
ਉਹ ਨਾ ਬਾਈ, ਦੱਸਿਆ ਉਹ ਤਾਂ ਮੈਂ ਵੈਦਰ ਦੇਖ ਲਿਆ ਤਾਂ ਵੈਦਰ 'ਚ ਮੀਂਹ, ਉਹ ਮੈਂ ਕੋਈ ਮੀਂਹ ਨਹੀਂ ਚਾਹੇਗਾ।
ਹਾਂ,
ਹਾਂ, ਬਹਾਨੇ ਮਾਰਨੇ, ਮੈਂ ਕਿਹਾ ਛੁੱਟੀ ਕਰਨੀ ਤੇ
ਵੀ ਇੰਨਾ ਆਹ ਦਿਹਾੜੀ ਲੱਗ ਜਾਣੀ ਸੀ ਕੱਲ ਦੀ।
ਕੱਲ ਦੀ ਦਿਹਾੜੀ ਲੱਗ ਜਾਣੀ ਸੀ ਥੱਲੇ ਥੱਲੇ ਯਾਰ, ਆਹ ਜਿੰਨੇ ਤੱਕ ਸੁੱਕ ਜਾਣਾ ਤਾਂ ਇੰਨੀ ਤਾਂ, ਪਰ ਮੀਂਹ ਤਾਂ ਪਿਆ ਹੀ ਨਹੀਂ, ਸ਼ਾਮ ਨੂੰ ਪਿਆ ਥੋੜਾ ਜਿਹਾ ਬਸ ਛਿੱਟੇ ਜੇ।
ਹੋਰ ਮਾੜਾ ਮੋਟਾ ਹੀ ਪਿਆ, ਇੰਨਾ ਨਹੀਂ ਤਾਂ।
ਹਾਂ
ਜਾੜ ਜੀ ਗਿੱਲੀ ਕਰ ਗਿਆ ਬਸ।
ਹਾਂ ਹਾਂ ਅਖਬਾਰ ਚ ਆਈ ਖਬਰ ਉੱਪਰ ਉਧਰ ਬਰਫ਼ ਪੈ ਗਈ ਬੜੇ ਬੜੇ ਉਹਦੇ ਪਰ।
ਹਾਂ, ਗੜੇਬਾਜ਼ੀ ਹੋਈ ਇੱਕ ਥਾਂ ਬਾਈ।
ਹਾਂ, ਜਾਣਾ ਫਿਰ ਇਸ ਵਾਰੀ ਹੇਮਕੁੰਟ ਸਾਹਿਬ?
ਕਿੱਥੇ? ਨਹੀਂ ਬਾਈ, ਹੁਣ ਨਹੀਂ ਜਾ ਹੋਣਾ, ਸਫ਼ਰ ਨਹੀਂ ਚੱਲਦਾ ਹੁਣ।
ਹਾਂ, ਪਿਛਲੀ ਵਾਰ ਗਿਆ ਤਾਂ ਨਾ,
ਹਾਂ, ਇੱਥੋਂ ਤਾਂ ਤੁਹਾਨੂੰ ਪਤਾ ਹੀ ਹੈ।
ਆਪਾਂ ਹੀ ਦੌੜਦੇ ਸਭ ਤੇ ਮੂਹਰੇ ਗਏ, ਆਪਾਂ ਹੀ ਗਏ ਦੌੜਦੇ ਸਭ ਤੇ ਮੂਹਰੇ।
ਹੈਂ? ਆ ਉੱਡੇ ਤਾਂ ਗਏ ਆ, ਸਫ਼ਰ ਹੁਣ ਚੱਲਦੇ ਹੀ ਨਹੀਂ ਹੈਗੇ।
ਹਾਂ, ਇਸ ਵਾਰ ਲੱਗ ਜਾਣਾ ਕਿ ਤਿੰਨ ਕੁ ਸਾਲ ਤੱਕ, ਚਾਰ ਸਾਲ ਦਾ ਪ੍ਰੋਸੈਸ ਆ, ਉਹ ਗੜੋਲੇ 'ਚ ਲੱਗ ਜਾਣਾ ਸਿਰੇ ਤੱਕ।
ਲੈ ਉਹ ਸੱਚੋ, ਹੁਣ ਤਾਂ ਬਾਈ ਮੈਂ ਇੱਕ ਖਬਰ ਦੇਖੀ ਤੀ, ਪੁਲ ਜਿਹੜਾ ਲੱਗਿਆ ਜਿੱਥੇ ਨੂੰ ਆਪਾਂ ਜਾਂਦੇ ਆ, ਢਹਿਆ ਪਿਆ ਤਾਂ ਉਹ।
ਹਾਂ ਆ ਹਾਂ ਹਾਂ ਅੱਛਾ, ਚਲੋ ਤਾਂ ਲੱਭਣ ਲੱਗ ਲਾ ਦੇਣਾ ਉਹਨਾਂ ਨੇ।
ਹਾਂ, ਨਹੀਂ, ਜਦ ਜਦ ਤੱਕ ਸ਼ਾਇਦ ਚੱਲੇ ਖੁੱਲ ਲੱਗ ਜਵੇ, ਜਾਣੀ ਉੱਥੇ ਨਾ ਤੂਫਾਨ, ਪਹਾੜੀ ਗਿਰ ਗਿਆ, ਪੱਥਰ ਗਿਰ ਗਿਆ ਉੱਥੇ।
ਹੂੰ। ਹੇਮਕੁੰਟ ਸਾਹਿਬ ਜਾਂ ਤਾਂ ਬੰਦਾ ਚ- ਘਰ ਤੋਂ ਚੱਲ ਪੈਂਦਾ ਚਾਅ ਚਾਅ ਦੇ ਵਿੱਚ, ਸਿਰੇ ਜਾ ਕੇ ਮੱਥਾ ਟੇਕ ਕੇ ਬਸ ਫਿਰ ਉੱਥੇ ਮੱਥਾ ਟੇਕ ਐਂ ਟੇਕਦਾ,
ਜਦ ਰਸਤੇ 'ਚ ਕਹਿੰਦੇ ਨਾ ਬਾਬਾ ਇੱਕ ਵਾਰੀ ਪਹੁੰਚਾ ਦੇ, ਗਾਹਾਂ ਨੂੰ ਨਹੀਂ ਇੱਥੇ ਆਉਂਦਾ ਬਾਈ।
ਬਸ ਹੁਣ ਪਹੁੰਚਾ ਦੇ, ਮੁੜ ਕੇ ਨਹੀਂ ਅਸੀਂ ਆਉਣਾ ਹੈਗਾ। ਫਿਰ ਹੌਲੀ ਹੌਲੀ ਬੋਡੀ ਚਾਰਜ ਹੋਈ ਜਾਂਦੀ ਹੈ, ਚਾਰਜ ਹੋਈ ਜਾਂਦੀ ਹੈ।
ਹਾਂ।
ਹੈਂ, ਮੋਟਰ ਬੰਦ ਕਰ ਦੇ, ਮੋਟਰ ਕਰ ਦਈਏ ਬੰਦ।
ਹੂੰ।
ਲੈ ਵੀ ਮੈਂ ਮੈਂ ਖਾਵਾਂ ਹੁਣ ਰੋਟੀ।
ਜਦ ਬੰਦਾ ਮੱਥਾ ਟੇਕਦਾ, ਜਦ ਨਹਾਉਂਦਾ ਨਾ ਬਾਈ, ਫੇਰ ਥਕੇਵਾਂ ਉਤਰਦਾ।
ਹਾਂ ਹਾਂ, ਨਹਾਉਂਦੀ ਸਾਰ ਤਾਂ ਨਾ ਫਿਰ ਉਹ ਹੋਏ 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 ਜਿੰਨੀ ਵੀ ਥਕਾਵਟ ਸਾਰੀ ਉਤਰ ਜਾਂਦੀ ਹੈ, ਚੜ ਜਾਂਦਾ ਬੰਦਾ।
ਹੋਰ।
ਜਾਂ ਵਾਪਸੀ ਆਉਂਦਾ ਨਾ, ਬ੍ਰੇਕਾਂ ਲਾ ਲਾ ਕੇ ਆਉਣਾ ਪੈਂਦਾ, ਫਿਰ ਜ਼ਿਆਦਾ ਬੁਰਾ ਹਾਲ ਹੁੰਦਾ ਗੋਡਿਆਂ ਦਾ।
ਹਾਂ, ਬਹੁਤ ਬਾਈ, ਫੇਰ ਤਾਂ ਪਿੰਨੀਆਂ ਦਾ ਹੀ ਜ਼ਿਆਦਾ ਬੁਰਾ ਹਾਲ ਹੁੰਦਾ ਕਿ ਬ੍ਰੇਕ ਲਾਉਣੇ ਪੈਂਦੇ ਆ।
ਹਾਂ, ਫਿਰ ਪਿੰਨੀਆਂ ਬਹੁਤ ਹੁੰਦੀਆਂ ਕਿ ਬ੍ਰੇ ਬ੍ਰੇਕ ਲਾ ਲਾ ਕੇ ਉਤਰਨਾ ਪੈਂਦਾ।
ਹਾਂ।
ਇਸ ਵਾਰ ਥੋੜਾ ਜਿਹਾ ਨਾ ਆਪਾਂ ਜਾਣ ਤੋਂ ਪਹਿਲਾਂ ਨਿੰਮੇ ਸਰੀਰ ਨੂੰ ਉਹ ਕਰਾਂਗੇ, ਜਿੱਦਾਂ ਨਦੀ ਜਾ ਕੇ ਭੱਜ ਭੱਜ ਕੇ ਭੱਜ ਭੱਜ ਕੇ ਸਪੀਟਾਂ ਲਾ ਲਾ ਕੇ ਇਸ ਵਾਰ।
ਆਪਣਾ ਬਾਈ ਨਹੀਂ, ਆਪਣਾ ਸਾਧਨ ਲਾਠੀ ਲੂਠੀ ਲੈ ਉਹਦੇ, ਕੋਈ ਚੀਜ਼ ਵਧੀਆ ਜੀ ਹੋਵੇ, ਸੂਏ ਵਾਲੀ ਚਾਹੀਦੀ ਆ ਜਿਹੜੀ ਗੁੱਡ ਜਾਂਦੀ ਆ।
ਹਾਂ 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 ਕਈ ਬੰਦੇ ਉੱਥੇ ਘੋੜਾ ਹੀ ਕਰ ਲੈਂਦੇ ਆ ਘੋੜੇ।
ਘੋੜਿਆਂ ਨਾਲ ਤੋਂ ਆਪਣਾ ਪੈਦਲ ਠੀਕ ਆ।
ਕਹਿੰਦੀ ਮੇਰੇ ਤੇ ਪੈਸੇ ਲੈ ਲੈ ਤੂੰ, ਮੈਂ ਮੈਂ ਨਹੀਂ ਕਹਿੰਦੀ ਘੋੜੇ ਪਰ ਬੈਠਣਾ ਹੈਗਾ ਗਿਰਗੀ ਦੀ।
ਹਾਂ, ਗਿਰ ਗਈ ਇੱਕ।
ਤੇ ਚਲੋ ਜੀ, ਅੱਜ ਦੇ ਆਪਾਂ ਲਾਈਵ ਵੀਡੀਓ ਬੰਦ ਕਰਦੇ। ਲਾਈਵ 'ਚ ਗੱਲਾਂ ਬਾਤਾਂ ਇਹ ਸੀ ਤੇ ਖਿਆਲ ਰੱਖਿਓ ਆਪਣਾ ਸਾਰੇ ਬੰਦੇ, ਆਪਣਾ ਭਾਈ ਚੜ੍ਹਦੀ ਕਲਾ 'ਚ ਰਹੋ ਸਾਰੇ। ਧੰਨਵਾਦ ਜੀ।